ਸਹਿਕਾਰੀ ਖੰਡ ਮਿੱਲ ਬਟਾਲਾ ਵੱਲੋਂ ਗੰਨਾ ਕਾਸ਼ਤਕਾਰਾਂ ਦੀਆਂ ਮੁਸ਼ਕਿਲਾਂ ਹੱਲ ਨਾ ਕਰਨ ਅਤੇ ਮੰਗਾਂ ਮਨਵਾਏ ਜਾਣ ਲਈ ਵਿਚਾਰ ਵਟਾਂਦਰਾ ਕਰਨ ਤੇ ਸੰਘਰਸ਼ ਉਲੀਕਣ ਵਾਸਤੇ ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਗੁਰਦਾਸਪੁਰ ਦੀ ਇਕੱਤਰਤਾ ਮੁੱਖ ਜ਼ਿਲ੍ਹਾ ਦਫ਼ਤਰ ਨੌਸ਼ਹਿਰਾ ਮੱਝਾ ਸਿੰਘ ਵਿਖੇ ਜ਼ਿਲ੍ਹਾ ਪ੍ਰਧਾਨ ਸਰਦਾਰ ਕਰਨੈਲ ਸਿੰਘ ਸ਼ੇਰਪੁਰ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਖੰਡ ਮਿੱਲ ਬਟਾਲਾ ਏਰੀਏ ਦੇ ਗੰਨਾ ਕਾਸ਼ਤਕਾਰਾਂ ਨੇ ਭਾਗ ਲਿਆ। ਗੁਰਦਾਸਪੁਰ ਤੋਂ ਪੱਤਰਕਾਰ ਜਗਰੂਪ ਸਿੰਘ ਕਲੇਰ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨੈਲ ਸਿੰਘ ਸ਼ੇਰਪੁਰ, ਜਥੇਬੰਦੀ ਕਾਦੀਆਂ ਦਾ ਜ਼ਿਲ੍ਹਾ ਪ੍ਰਧਾਨ, ਮੈਂ ਗੱਲ ਕਰ ਰਿਹਾ। ਅਸੀਂ ਅੱਜ ਮੀਟਿੰਗ ਕੀਤੀ ਹੈ ਸ਼ੂਗਰ ਮਿਲ ਬਟਾਲਾ ਦੀ ਗੰਨੇ ਦੇ ਬਾਰੇ, ਕਿਉਂਕਿ ਜਿਹੜੀਆਂ ਇਹਨਾਂ ਧਾਂਦਲੀਆਂ ਸ਼ੂਗਰ ਮਿਲ ਬਟਾਲਾ ਦੇ ਅਫਸਰਾਂ ਨੇ ਪਿਛਲੇ ਸਾਲਾਂ ਦੇ ਵਿੱਚ ਕੀਤੀਆਂ ਨੇ, ਉਹਦੇ ਬਾਰੇ ਸਾਨੂੰ ਇੱਥੇ ਅੱਜ ਮੀਟਿੰਗ ਕਰਨੀ ਪਈ ਹੈ। ਲੇਕਿਨ ਸਾਡੇ ਨਾਲ ਐਮਡੀ ਸਾਹਿਬ ਜਿਹੜੇ ਨੇ, ਉਹ ਗੱਲ ਕਰਨ ਨੂੰ ਤਿਆਰ ਨਹੀਂ। ਇੱਕ ਮਹੀਨਾ ਹੋ ਗਿਆ ਸਾਨੂੰ ਉਹਨਾਂ ਨੂੰ ਮਿਲਿਆਂ ਨੂੰ, ਪੰਦਰਾਂ ਸੱਤ ਨੂੰ ਮਿਲੇ ਸਾਂ ਤੇ ਅੱਜ ਤੇਰਾਂ ਤਰੀਕ ਹੋ ਗਈ ਹੈ। ਉਹਨਾਂ ਸਿਰਫ ਇੱਕ ਐਪਲੀਕੇਸ਼ਨ ਸਾਡੀ ਮੰਨੀ ਆ, ਬਾਕੀ ਉਹਨਾਂ ਕਿਸੇ ਗੱਲ ਵੱਲ ਉਹਨਾਂ ਗੌਰ ਨਹੀਂ ਕੀਤੀ, ਕਿਉਂਕਿ ਗਿੱਲੀ ਖੰਡ ਦਿੱਤੀ ਗਈ ਆ, ਲੋਕਾਂ ਦਾ ਲੱਖਾਂ ਰੁਪਈਆ ਕੱਟਿਆ ਗਿਆ ਪਲਾਂਟੀ ਦਾ, ਪਰਚੀਆਂ ਉਹਨਾਂ ਨੂੰ ਦਿੱਤੀਆਂ ਨਹੀਂ ਸਨ ਸਾਡੇ ਨਾਲ ਵਾਅਦਾ ਕਰਕੇ। ਹੁਣ ਅਸੀਂ ਕੱਲ੍ਹ ਨੂੰ ਡੀਆਰ ਸਾਹਿਬ ਨੂੰ ਮਿਲਾਂਗੇ, ਉਹਨਾਂ ਨੇ ਸ਼ੂਗਰ ਮਿਲ ਬਟਾਲਾ 'ਚ ਆਉਣਾ ਹੈ। ਜੋ ਵੀ ਸਾਡਾ ਅਗਾਂਹ ਫੈਸਲਾ ਜਥੇਬੰਦੀ ਦਾ ਹੋਵੇਗਾ, ਉਹ ਅਸੀਂ ਜ਼ਰੂਰ ਕਰਾਂਗੇ। ਅਸੀਂ ਹੁਣ ਵੀ ਅਪੀਲ ਕਰਨੇ ਆ ਵੀ ਜਿਹੜਾ ਤਿਰਾਸੀ ਲੱਖ ਰੁਪਈਆ ਲੋਕਾਂ ਦਾ ਕੱਟਿਆ ਪਲਾਂਟੀ ਦਾ, ਇਹਨਾਂ ਨੂੰ ਵਾਪਸ ਕੀਤਾ ਜਾਵੇ। ਸਾਨੂੰ ਸੰਘਰਸ਼ ਵਾਲੇ ਪਾਸੇ ਨਾ ਪਾਇਓ, ਕਿਉਂਕਿ ਅਸੀਂ ਕੰਮਾਂ ਵਾਲੇ ਲੋਕ ਆ। ਇਸ ਕਰਕੇ ਮੈਂ ਬੇਨਤੀ ਕਰਨਾ ਦੁਬਾਰਾ ਪੰਜਾਬ ਸਰਕਾਰ ਨੂੰ ਵੀ ਤੇ ਇਹਨਾਂ ਮੈਨੇਜਮੈਂਟ ਨੂੰ ਵੀ ਬਈ ਜੋ ਤੁਹਾਂ ਧਾਂਦਲੀਆਂ ਬਾਂਡ ਦੇ ਵਿੱਚ ਕੀਤੀਆਂ ਨੇ, ਗਾਂਹ ਅਸਾਂ ਬਿਲਕੁਲ ਨਹੀਂ ਜੇ ਹੋਣ ਦੇਣੀਆਂ, ਭਾਵੇਂ ਕੋਈ ਸਰਕਾਰ ਦਾ ਬੰਦਾ ਹੋਵੇ ਤੇ ਭਾਵੇਂ ਆਮ ਬੰਦਾ ਹੋਵੇ। ਇਹ ਮੇਰੀ ਗੱਲ ਯਾਦ ਰੱਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।